ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ ਜੀ।
ਇਹ ਤੁਹਾਡਾ ਚੋਣ ਨਿਸ਼ਾਨ ਕੀ ਸੀ?
ਸਿਲੰਡਰ।
ਇਹ ਕੀ ਕਹਿਣਾ ਚਾਹੁੰਦੇ ਜੋ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੇ ਭੈਣ ਭਰਾਵਾਂ ਦਾ, ਵੋਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਬਹੁਤ ਮੁਸ਼ਕਲ ਨਾਲ ਜਿੱਤੇ ਆਪਾਂ ਅੱਜ। ਹਾਂਜੀ, ਬਹੁਤ।
ਜਿਹੜੀ ਵੱਡੀ ਜਿੱਤ ਪ੍ਰਾਪਤ ਹੋਈ ਆ, ਲਾਠੀ ਚਾਰਜ ਵੀ ਆਇਆ, ਸਭ ਕੁਝ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਿਹੜੀ ਵਾਰਡ ਤੋਂ ਜਿੱਤ ਇਲੈਕਸ਼ਨ ਜਿੱਤੇ ਔਰ ਕਿਹਦੇ ਖਿਲਾਫ ਲੜੇ?
ਸਭ ਤੋਂ ਪਹਿਲਾਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੇ ਆਪਾਂ ਖੜੇ ਆ, ਇਹਨਾਂ ਦਾ ਓਟ ਆਸਰਾ ਲੈ ਕੇ ਇਲੈਕਸ਼ਨ ਸ਼ੁਰੂ ਕੀਤੀ ਸੀ ਤੇ ਉਹਨਾਂ ਦਾ ਇਹੀ ਜਿੱਤ ਪ੍ਰਾਪਤ ਕਰਾਈ ਆ। ਅਸੀਂ ਵਾਰਡ ਨੰਬਰ ਤਿੰਨ ਤੋਂ ਸ਼੍ਰੀਮਤੀ ਕੁਲਵਿੰਦਰ ਕੌਰ, ਚੋਣ ਨਿਸ਼ਾਨ ਸਿਲੰਡਰ ਸੀ। ਬਹੁਤ ਵੱਡਾ ਸਾਡੇ ਨਾਲ ਅੱਜ ਜੋ ਵੀ ਹੋਇਆ ਪ੍ਰੈਸ ਦੇ ਸਾਹਮਣੇ ਹੋਇਆ। ਮੌਜੂਦਾ ਸਰਕਾਰ ਨੇ ਹਰ ਹੱਥ ਕੰਡਾ ਵਰਤਿਆ ਜੀ। ਬੂਥ ਕੈਪਚਰਿੰਗ ਹੋਈ, ਡਾਂਗ ਸੋਟਾ ਚੱਲਿਆ, ਬੰਦੇ ਅਰੈਸਟ ਹੋਏ ਜੀ। ਪਰ ਜੋ ਕਰ ਸਕਦੇ ਸੀ ਸਾਰਾ ਕੁਝ ਹੋਇਆ ਜੀ, ਪਰ ਗੁਰੂ ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸੱਚਾਈ ਦੀ ਜਿੱਤ ਹੋਈ ਜੀ। ਬਹੁਤ ਵ- ਵੱਡਾ ਮਾਣ ਸਤਿਕਾਰ ਸਾਨੂੰ ਅੱਜ ਮਿਲਿਆ ਆ ਇੱਥੇ ਬ- ਸਾਰੀ ਵਾਰਡ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆ ਕੇ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਕਿੰਨੀ ਕਿੰਨੀ ਵੋਟ ਪਈ ਤੇ ਕ- ਕੌਣ ਤੁਹਾਡੇ ਵੱਲੋਂ ਕੈਂਡੀਡੇਟ ਜਿੱਤਿਆ?
ਸਾਡੇ ਵੱਲੋਂ ਸ਼੍ਰੀਮਤੀ ਕੁਲਵਿੰਦਰ ਕੌਰ ਜੀ ਆਜ਼ਾਦ ਕੈਂਡੀਡੇਟ ਸੀ ਜੀ। ਉਹ ਉਹ ਸਾਡੇ ਤੋਂ ਤਕਰੀਬਨ ਸੌ ਅ, ਦੀ ਲੀਡ ਤੇ ਅਸੀਂ ਜਿੱਤੇ ਆ ਜੀ।
ਸਰ।
ਅ, ਨਵਜੋਤ ਕੌਰ ਚ- ਜੀ ਸੀ, ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਦੀ ਧਰਮ ਪਤਨੀ ਸੀ।
ਸਰ,
ਨੂੰ ਲੱਗਦਾ ਸੀ ਜੀ ਉਸ ਤੋਂ ਵੱਧ ਹੋਇਆ। ਅੰਦਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ, ਪਰ ਜੋ ਵੀ ਕਰ ਸਕਦੇ ਸੀ ਜੀ ਉਹ ਸਾਰਾ ਕੁਝ ਹੋਇਆ। ਸਾਡੀ ਜਾਲੀ ਆਧਾਰ ਕਾਰਡ ਬਣਾਏ ਗਏ। ਅਸੀਂ ਰਾਤ ਸਾਰਾ ਕੁਝ ਚੋਣ ਕਮਿਸ਼ਨ ਨੂੰ ਮੇਲ ਕੀਤੀਆਂ, ਸਾਰਾ ਕੁਝ ਕੀਤਾ, ਪਰ ਜਿਹੜੇ ਅਫਸਰ ਤੇ ਸਾਨੂੰ ਡਰ ਸੀ ਉਹੀ ਅਫਸਰ ਸਾਡੀ ਇਲੈਕਸ਼ਨ ਤੇ ਲਾਇਆ ਜਾਂਦਾ ਸੀ ਜੀ। ਜੋ ਅਸੀਂ ਮੰਗ ਕਰਦੇ ਸਾਂ ਉਹ ਮਤਲਬ ਪੂਰੀ ਹੋਣ ਦੀ ਜਗ੍ਹਾ ਮਤਲਬ ਸੇਮ ਉਹੀ ਬਾਈ ਇਲੈਕਸ਼ਨ ਤੇ ਸੇਮ ਉਵੇਂ ਹੀ ਹੋਇਆ ਜੀ।
ਜਰਨੈਲ ਸਿੰਘ।
ਤੁਹਾਡੀ ਪਤਨੀ ਦਾ ਨਾਮ?
ਕੁਲਵਿੰਦਰ ਕੌਰ।
ਇਹ ਕਿਸ ਤਰ੍ਹਾਂ ਹੋਇਆ ਤੁਹਾਡੇ ਜਿਹੜੀ ਵੋਟ ਇਹ ਕਿਸ ਤਰ੍ਹਾਂ ਹੋਈ ਜਿੱਤ ਪ੍ਰਾਪਤ ਹੋਈ?
ਇਹ ਉਹ ਵੇਖੋ ਜੀ, ਸਾਰੀ ਮੀਡੀਆ ਨੂੰ ਤੁਹਾਨੂੰ ਪਤਾ ਹੀ ਹੈ ਸਵੇਰ ਦਾ ਜੋ ਕੁਛ ਚੱਲ ਰਿਹਾ ਸੀ। ਇੱਕ ਘੰਟਾ ਨਾ ਪੂਰਾ ਬਾਹਰੋਂ ਬੂਹੇ ਬੰਦ ਕਰਕੇ ਆਪਣੀ ਗੁੰਡਾਗਰਦੀ ਕੀਤੀ ਹੈ ਜੀ, ਤੇ ਫਿਰ ਵੀ ਇਹਦੇ ਹਿਸਾਬ ਲਾਓ ਵੀ ਕਿੰਨੀਆਂ ਵੋਟਾਂ ਪਈਆਂ ਹੋਣਗੀਆਂ। ਇੱਕ ਘੰਟਾ ਇਕੱਲੇ ਵੋਟਾਂ ਪਾ ਕੇ ਵੀ ਬਰਾਬਰ ਨਹੀਂ ਆ ਸਕਦੀ। ਹਾਂਜੀ, ਇਹ ਬਹੁਤ ਬਹੁਤ ਅਸੀਂ ਇੱਕ ਸੌ ਪੱਚੀ ਵੋਟਾਂ ਤੇ ਫਿਰ ਵੀ ਜਿੱਤੇ ਜੀ।
ਕਿੰਨੀਆਂ ਵੋਟਾਂ ਦੀ?
ਅਸੀਂ ਇਕੱਲੇ ਇਕੱਲੇ ਵੋਟਰ ਨੇ ਮੇਰਾ ਬਹੁਤ ਸਾਥ ਦਿੱਤਾ, ਆਪਣੀ ਗੱਡੀ, ਆਪਣਾ ਮੋਟਰਸਾਈਕਲ, ਆਪਣਾ ਸਾਥ। ਮੈਂ ਕਿਸੇ ਨੂੰ ਇੱਕ ਰੁਪਈਆ ਨਾ ਕਿਸੇ ਬੋਤਲ ਸ਼ਰਾਬ ਦੀ ਜੀ।
ਮੀਡੀਆ ਦੀ ਕਿਸ ਤਰ੍ਹਾਂ ਸਪੋਰਟ ਸੀ ਤੁਹਾਨੂੰ?
ਆਪਣੇ ਕੱਲੇ ਬਹੁਤ ਸਪੋਰਟ ਸੀ, ਮੀਡੀਆ ਦਾ ਸਾਥ ਕਰਕੇ ਆਹ ਕੰਮ ਹੋਇਆ ਜੀ, ਨਹੀਂ ਤਾਂ ਤੁਹਾਨੂੰ ਤਾਂ ਲੈ ਕੇ ਤੁਹਾਨੂੰ ਵੀ ਚੁੱਕੀ ਫਿਰਦੇ ਨਾਲ ਜੀ, ਤੁਹਾਨੂੰ ਪਤਾ ਹੀ ਆ। ਬਹੁਤ ਉਹਨਾਂ ਗੁੰਡਾਗਰਦੀ ਰੱਜ ਕੇ ਵੋਟਾਂ ਦਾ ਬਹੁਤ ਹੀ।
ਵੋਟਰਾਂ ਦਾ ਕਿੱਦਾਂ ਧੰਨਵਾਦ ਕਰਦੇ?
ਮੈਂ ਇਕੱਲੇ ਇਕੱਲੇ ਵਰਕਰ ਮੇਰੇ ਨੇ, ਆਪਣੇ ਭਰਾ ਨੇ ਮੇਰਾ ਸਾਥ ਦਿੱਤਾ ਜੀ ਨਾਲ। ਸਭ ਤੋਂ ਵੱਡਾ ਜਿਹੜਾ ਸਾਥ ਹੈ ਮੇਰਾ ਮਨਰੂਪ ਸਿੰਘ ਸੰਧਾਵਾਲੀਆ ਦੇ ਪੂਰੇ ਪਰਿਵਾਰ ਨੇ, ਉਹਦੇ ਮੰਮੀ ਡੈਡੀ, ਚਾਚਾ ਜੀ ਦੇ ਤੱਕ ਨਾਲ ਮੇਰੇ ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਮੇਰੇ ਵੋਟਾਂ ਦਾ ਸਾਥ।
ਮੁਕਾਬਲਾ ਕਿਹਦੇ ਨਾਲ ਸੀ ਤੁਹਾਡਾ?
ਮੁਕਾਬਲਾ ਤੇ ਬਹੁਤ ਤਕੜੇ, ਤੁਹਾਨੂੰ ਪਤਾ ਹੀ ਹੈ, ਥੰਮ ਨਾਲ ਸੀ, ਇੱਕ ਥੰਮ ਦੇਖਿਆ ਜੀ ਆਪਣੇ ਸ਼ਹਿਰ ਦਾ।
ਕੀ ਨਾਮ ਆ?
ਉਹਦੇ ਆਪਣਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਧਰਮ ਪਤਨੀ ਜੀ।
ਅੱਛਾ।